ਇੱਕ ਬੀਬੀ ਹੋਈ ਹੈ ਬੀਬੀ ਅਨੂਪ ਕੌਰ, ਜਿਹੜੀ ਜ਼ਖਮੀ ਹੋ ਗਈ ਸੀ ਕੀਰਤਪੁਰ ਸਾਹਿਬ ਦੇ ਨੇੜੇ, ਤੇ ਉਹ ਬੀਬੀ ਨੂੰ ਫਿਰ ਮੁਸਲਮਾਨ ਸ਼ੇਰ ਖਾਨ ਦਾ ਭਰਾ ਇੱਥੇ ਲੈ ਗਏ ਸੀਗੇ ਮਲੇਰਕੋਟਲੇ। ਉਹ ਸੋਹਣੀ ਸੁਨੱਖੀ ਬਹੁਤ ਸੀ ਤੇ ਉਹਦਾ ਉਹ ਕਹਿਣ ਲੱਗੇ ਵੀ ਇਹਨੂੰ ਮੈਂ ਆਪਣੀ ਹੂਰ ਬਣਾਉਣਾ। ਜਦੋਂ ਬੀਬੀ ਨੂੰ ਪਤਾ ਲੱਗਿਆ ਵੀ ਇਹਦੀ ਅੱਖ ਮੈਲੀ ਹੋ ਗਈ ਮੇਰੇ ਤੇ, ਤਾਂ ਉੱਥੇ ਬੀਬੀ ਦੇ ਕੋਲੇ ਨਾ ਪਹਿਰੇਦਾਰੀ ਕੀਤੀ ਸੀ ਨਵਾਬ ਨੇ। ਫਿਰ ਉਹਨੇ ਜਿਹੜਾ ਪਹਿਰੇਦਾਰ ਸੀ ਉਹਦੇ ਹੀ ਖੰਜਰ ਖਿੱਚਿਆ ਕਮਰ ਕੱਸੇ ਚੋਂ ਤੇ ਉਹਦਾ ਖੰਜਰ ਖਿੱਚ ਕੇ ਉਹਨੇ ਆਪਣੇ ਢਿੱਡ 'ਚ ਮਾਰ ਲਿਆ ਸੀ। ਬੀਬੀ ਨੇ ਆਪਣੀ ਪੱਤ ਰੱਖੀ। ਇਹ ਬੀਬੀ ਵੀ ਸਾਡੀ ਸ਼ਹੀਦ ਆ। ਤੇ ਇਹ ਬੀਬੀ ਨੂੰ ਫਿਰ ਉਹਨੇ ਆਪਦੇ ਮਹਿਲ ਦੇ ਪਿਛਲੇ ਪਾਸੇ ਦਫਨਾਇਆ ਸੀਗਾ। ਫਿਰ ਬੰਦਾ ਸਿੰਘ ਬਹਾਦਰ ਨੂੰ ਜਦੋਂ ਪਤਾ ਲੱਗਿਆ ਨਾ ਤੇ ਬਈ ਤੂੰ ਕੰਮ ਤਾਂ ਬਹੁਤ ਕੀਤੇ ਆ, ਪਰ ਤੁਹਾਡੀ ਇੱਕ ਮਹਾਨ ਬੀਬੀ ਜ਼ਖਮੀ ਹੋਈ ਉਸ ਟਾਈਮ ਦੀ, ਉਹ ਇਸ ਨਵਾਬ ਨੇ ਇੱਥੇ ਕਬਰ ਬਣਾਈ ਹੋਈ ਆ, ਉਹਦਾ ਸਿੱਖੀ ਮਰਿਆਦਾ ਨਾਲ ਸੰਸਕਾਰ ਕਰਕੇ ਦੋ। ਫਿਰ ਬੰਦਾ ਸਿੰਘ ਬਹਾਦਰ ਨੇ ਵਿੱਚ ਪੂਰੀ ਖੋਜ ਕਰਕੇ ਉਸ ਬੀਬੀ ਦੀ ਕਫਰ ਕਬਰ ਨੂੰ ਪੁੱਟਿਆ ਤੇ ਉਸ ਬੀਬੀ ਦੇ ਸਰੀਰ ਦੇ ਪਿੰਜਰ ਨੂੰ ਲੈ ਕੇ ਸਿੱਖੀ ਮਰਿਆਦਾ ਮੁਤਾਬਕ ਉਸ ਬੀਬੀ ਅਨੂਪ ਕੌਰ ਦਾ ਸੰਸਕਾਰ ਕੀਤਾ। ਉਸ ਤੋਂ ਬਾਅਦ ਫਿਰ ਬੀਬੀ ਮੁਮਤਾਜ਼ ਜੀ, ਜਿਨ੍ਹਾਂ ਦੀ ਇੱਕ ਸੌ ਇਕੱਤੀ ਸਾਲ ਦੀ ਉਮਰ ਤੱਕ ਭਗਤੀ ਕੀਤੀ ਆ, ਜਿਨ੍ਹਾਂ ਦੇ ਪਰਿਵਾਰ 'ਚ ਤਿੰਨ ਵਾਰੀ ਗੁਰੂ ਗੋਬਿੰਦ ਸਿੰਘ ਜੀ ਗਏ ਨੇ, ਤੇ ਇਹਨਾਂ ਦਾ ਪਰਿਵਾਰਾਂ ਦੇ ਵਿੱਚ ਬੀਬੀ ਮੁਮਤਾਜ਼ ਤੇ ਬੀਬੀ ਮੁਮਤਾਜ਼ ਦੇ ਭਰਾ, ਇਹਨਾਂ ਦਾ ਜਨਮ ਛੇਵੇਂ ਪਾਤਸ਼ਾਹ ਦੇ ਬਚਨਾਂ ਨਾਲ ਹੋਇਆ ਸੀ। ਇਹਨਾਂ ਦੇ ਵਡੇਰੇ ਪਹਿਲਾਂ ਤੋਂ ਗੁਰੂ ਘਰ ਨਾਲ ਜੁੜੇ ਹੋਏ ਸੀਗੇ। ਫਿਰ ਜਦੋਂ ਗੁਰੂ ਸਾਹਿਬ ਆਏ ਨੇ ਰੋਪੜ ਨੂੰ ਤਾਂ ਨਿਹੰਗ ਖਾਨ ਬੀਬੀ ਮੁਮਤਾਜ਼ ਕੌਰ ਉਹਨਾਂ ਦੀ ਹਵੇਲੀ 'ਚ ਰਹੇ ਨੇ। ਤਿੰਨ ਨਿਸ਼ਾਨੀਆਂ ਗੁਰੂ ਸਾਹਿਬ ਦੀਆਂ ਅੱਜ ਵੀ ਉੱਥੇ ਪਈਆਂ ਨੇ। ਉਹ ਹਵੇਲੀ ਆ?
ਕਿਹੜੀ ਜਗ੍ਹਾ ਜੀ ਉਹ?
ਉਹ ਰੋਪੜ ਦੇ ਨਾਲ ਹੀ ਪੈਂਦੇ ਆ, ਕੋਟਲਾ ਨਿਹੰਗ ਭੱਠਾ ਸਾਹਿਬ ਗੁਰਦੁਆਰਾ ਸਾਹਿਬ ਦੇ ਨਾਲ ਹੀ ਪੈਂਦਾ।
ਜਿੱਥੇ ਪਿੱਛੇ ਜੇ ਵੀਡੀਓ ਵੀ ਇੱਕ ਵਾਇਰਲ ਸੀ, ਬੜੇ ਖਸਤਾ ਹਾਲਤ ਨੇ ਉਹ। ਉਸ ਤੋਂ ਬਾਅਦ ਜਦੋਂ ਸਿੱਖ ਸੰਗਤ ਨੂੰ ਪਤਾ ਲੱਗਿਆ ਤਾਂ ਉੱਥੇ ਥੋੜਾ ਜਿਹਾ ਕੰਮ ਹੋਣ ਲੱਗਿਆ।
ਹਜੇ ਕੋਈ ਕੰਮ ਨਹੀਂ ਉੱਥੇ ਹੋਣ।
ਹਲੇ ਵੀ ਨਹੀਂ ਹੋਇਆ ਉੱਥੇ? ਪਿੱਛੇ ਜੇ ਇੱਕ ਵੀਡੀਓ ਪਾਈ ਸੀ ਮੈਂ।
ਉੱਥੇ ਬੀਬੀ ਮੁਮਤਾਜ਼ ਦਾ ਜੀਆਂ ਦਾ ਤਪ ਸਥਾਨ ਤਾਂ ਵਧੀਆ ਬਣ ਗਿਆ ਹੋਇਆ, ਉਹ ਵਧੀਆ ਬਣਿਆ ਹੋਇਆ ਵਾ। ਤੇ ਬੀਬੀ ਜੀ ਦਾ ਜਿੱਥੇ ਬੀਬੀਆਂ ਬੀਬੀ ਮੁਮਤਾਜ਼ ਜੀ ਦਾ ਸੰਸਕਾਰ ਕੀਤਾ ਸੀ ਉਹ ਵੀ ਬਣਿਆ ਹੋਇਆ ਅੰਗੀਠਾ। ਉਸ ਤੋਂ ਬਾਅਦ
ਜਾ ਕੇ ਵੀ ਜ਼ਰੂਰ ਜਾਵਾਂਗੇ ਅਸੀਂ ਜਦੋਂ ਗੇੜਾ ਲੱਗਿਆ
ਕਰਕੇ ਆਂਦੇ ਆ ਉੱਥੇ, ਇਹ ਅੱਖੀ ਦੇਖਿਆ ਹੋਇਆ ਵਰਤਾਂਤ ਆ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ। ਤੇ ਉਹ ਫਿਰ ਬੀਬੀ ਮੁਮਤਾਜ਼ ਜੀਆਂ ਦਾ ਜਦੋਂ ਗੁਰੂ ਸਾਹਿਬ ਕੋਲੇ ਤਿੰਨ ਬਖਸ਼ਿਸ਼ਾਂ ਹੋਈਆਂ ਤੇ ਬੀਬੀ ਮੁਮਤਾਜ਼ ਜੀ ਆਖਰੀ ਸਾਹ ਤੱਕ ਆਪਣੇ ਹੱਥ 'ਚ ਮਾਲਾ ਲੈ ਕੇ ਦਸਵੇਂ ਪਾਤਸ਼ਾਹ ਦੇ ਆ ਬਚਨ ਨਿਭਾਉਂਦੇ ਹੋਏ ਦੁਨੀਆ ਤੋਂ ਗਏ ਨੇ। ਤੇ ਜਦੋਂ ਬੀਬੀ ਮੁਮਤਾਜ਼ ਜੀਆਂ ਦਾ ਪਹਿਲਾਂ ਰਿਸ਼ਤਾ ਹੋਇਆ ਹੋਇਆ ਸੀ ਉਹਨਾਂ ਦੀ ਭੂਆ, ਉਹਨਾਂ ਦਾ ਰਿਸ਼ਤਾ ਸੀਗਾ ਗਨੀ ਖਾਂ ਤੇ ਨਬੀ ਖਾਨ ਦੇ ਨਾਲ ਕੋਟਲਾ ਨਿਹੰਗ ਖਾਨ ਦਾ। ਇਹ ਦੋਨੇ ਇੱਕ ਦੂਜੇ ਦੇ ਭੂਆ ਮਾਸੀ ਦੇ ਭੂਆ ਮਾਮੇ ਦੇ ਪੁੱਤਰ ਸੀਗੇ। ਤੇ ਜਦ ਪੁੱਛਣ ਲੱਗੇ ਬੀਬੀ ਮੁਮਤਾਜ਼ ਦਾ ਵੀ ਵਿਆਹ ਕੀਤਾ ਜਾਵੇ, ਬੀਬੀ ਮੁਮਤਾਜ਼ ਜੀ ਨੇ ਆ ਕੇ ਕਿਹਾ, ਪਿਤਾ ਜੀ ਜਦੋਂ ਗੁਰੂ ਗੋਬਿੰਦ ਸਿੰਘ ਆਏ ਸੀ, ਫੌਜਾਂ ਲੱਗੀਆਂ ਸੀ, ਤੁਸੀਂ ਕੀ ਕਿਹਾ ਸੀਗਾ? ਕਿਹਾ ਸੀਗਾ ਵੀ ਮੇਰੇ ਦਮਾਦ ਤੇ ਮੇਰੀ ਧੀ ਆਰਾਮ ਕਰ ਰਹੇ ਨੇ ਜਦੋਂ ਫੌਜਾਂ ਆਈਆਂ ਸੀ। ਤੇ ਕਹਿੰਦੇ ਵੀ ਮੈਂ ਤਾਂ ਸ਼ਹੀਦ ਦੀ ਪਤਨੀ ਆ, ਸ਼ਹੀਦ ਦੀ ਪਤਨੀ ਦਾ ਥੋੜੀ ਦੁਬਾਰਾ ਵਿਆਹ ਹੋ ਸਕਦਾ। ਬੀਬੀ ਮੁਮਤਾਜ਼ ਜੀ ਨੇ ਵਿਆਹ ਨਹੀਂ ਕਰਾਇਆ ਸੀ। ਭਾਈ ਬਚਿੱਤਰ ਸਿੰਘ ਜੀਆਂ ਦੀ ਪਤਨੀ ਹੋਣ ਦਾ ਰੁਤਬਾ ਸੱਚੇ ਸੁੱਚੇ ਕਿਰਦਾਰ ਨਾਲ ਨਿਭਾ ਕੇ ਇੱਕ ਸੌ ਇਕੱਤੀ ਸਾਲ ਦੀ ਉਮਰ 'ਚ ਗਏ ਨੇ। ਤੇ ਭਾਈ ਸ਼ਹੀ ਬਚਿੱਤਰ ਸਿੰਘ ਜੀਆਂ ਦਾ ਜਿਹੜਾ ਅੰਗੀਠਾ ਸਾਹਿਬ, ਉਹ ਵੀ ਉੱਥੇ ਹੀ ਸੰਸਕਾਰ ਕੀਤਾ ਗਿਆ ਸੀ। ਉੱਥੇ ਵੀ ਪਿੰਡ ਦੇ ਵਿੱਚ ਦੋ ਸਿੰਘ ਸੀ ਜਿਨ੍ਹਾਂ ਨੇ ਸਿੱਖੀ ਮਰਿਆਦਾ ਨਾਮ ਭਾਈ ਬਚਿੱਤਰ ਸਿੰਘ ਜੀਆਂ ਦਾ ਸੰਸਕਾਰ ਕੀਤਾ ਸੀ। ਤੇ ਬੀਬੀ ਮੁਮਤਾਜ਼, ਉਹਨਾਂ ਦੀ ਮਾਤਾ ਜੀ, ਉਹਨਾਂ ਦੇ ਭਰਜਾਈ ਜੀ, ਉਹਨਾਂ ਦੇ ਪਿਤਾ ਜੀ, ਤਿੰਨ ਹੀ ਸੀ। ਤੇ ਉਹਨਾਂ ਨੇ ਉਹ ਜਿੱਥੇ ਸੰਸਕਾਰ ਕੀਤਾ ਸੀ, ਉਹ ਵਿਹੜਾ ਆਪਦਾ ਸਾਫ਼ ਕਰਤਾ ਸੀ ਚੰਗੀ ਤਰ੍ਹਾਂ ਕਿ ਮੁਗਲ ਫੌਜਾਂ ਨੂੰ ਪਤਾ ਨਾ ਲੱਗੇ ਵੀ ਇੱਥੇ ਕਿਸੇ ਦਾ ਸੰਸਕਾਰ ਕੀਤਾ।